hoshiarpur police ਦੇ ਸ਼ਹੀਦ ਕਾਂਸਟੇਬਲ Amritpal Singh ਦਾ ਅੱਜ ਸਰਕਾਰੀ ਸਨਮਾਨਾਂ ਦੇ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਮੁਕੇਰੀਆਂ ਦੇ ਪਿੰਡ ਜੰਡੋਰ ਦੇ ਵਿੱਚ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਲੋਕ ਪਹੁੰਚੇ ਤੇ ਹਰ ਕਿਸੇ ਦੀ ਅੱਖ ਨਮ ਨਜ਼ਰ ਆਈ। ਇਸ ਮੌਕੇ ig ਅਤੇ ssp ਸੁਰੇਂਦਰ ਲਾਂਬਾ, ਵਿਧਾਇਕ ਕਰਮਵੀਰ ਘੁੰਮਣ ਸਮੇਤ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਜੂਦ ਰਹੇ। ਜ਼ਿਕਰ ਇਹ ਖਾਸ ਹੈ ਕਿ 17 ਮਾਰਚ ਨੂੰ ਮੁਕੇਰੀਆਂ ਦੇ ਪਿੰਡ ਮਨਸੂਰਪੁਰ ਦੇ ਵਿੱਚ ਰੇਡ ਮਾਰਨ ਪੁੱਜੀ CIA ਟੀਮ ਦੇ ਉੱਪਰ ਗੈਂਗਸਟਰਾਂ ਨੇ ਫਾਇਰਿੰਗ ਕਰ ਦਿੱਤੀ ਸੀ, ਜਿਸ ਦੌਰਾਨ ਟੀਮ ਵਿੱਚ ਸ਼ਾਮਲ ਹਵਲਦਾਰ Amritpal Singh ਦੀ ਛਾਤੀ ਦੇ ਵਿੱਚ ਗੋਲੀ ਲੱਗੀ ਸੀ ਤੇ ਉਸ ਦੀ ਮੌਤ ਹੋ ਗਈ ਸੀ। Amritpal Singh ਦਾ ਅਜੇ 3 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਅੰਮ੍ਰਿਤਪਾਲ ਦੇ ਘਰ ਪਰਿਵਾਰ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਨੌਜਵਾਨ ਸਾਥੀ Amritpal Singh ਜੀ ਦਾ ਚਲੇ ਜਾਣਾ ਜਿੱਥੇ ਪਰਿਵਾਰ ਲਈ ਬਹੁਤ ਵੱਡਾ ਘਾਟਾ ਹੈ, ਉੱਥੇ ਹੀ ਪੰਜਾਬ ਲਈ, punjab police ਲਈ, ਸਾਰੇ ਦੇਸ਼ ਲਈ ਇਹ ਨਾ ਪੂਰਾ ਹੋਣ ਵਾਲਾ ਘਾਟਾ। ਅਸੀਂ ਸਾਰੇ ਸਰਕਾਰ ਵੱਲੋਂ ਇਹ ਭਰੋਸਾ ਦਵਾਉਂਦੇ ਹਾਂ ਕਿ ਜਿਹੜੀ ਸ਼ਹਾਦਤ ਹੈ, ਇਸ ਸ਼ਹਾਦਤ ਨੂੰ ਅਜਾਈਂ ਨਹੀਂ ਜਾਣ ਦਿੱਤਾ ਜਾਏਗਾ ਔਰ ਇਹ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਸਰਕਾਰ ਵੱਲੋਂ ਜੋ ਵੱਧ ਤੋਂ ਵੱਧ ਪ੍ਰਯਾਸ ਹੋਏ, ਉਹ ਘਾਟਾ ਪੂਰਾ ਕਰਨ ਦੀ ਕੋਸ਼ਿਸ਼ ਹਮੇਸ਼ਾ ਰਹੇਗੀ। ਪਰਿਵਾਰ ਦੀ ਦੇਖ ਰੇਖ ਹਮੇਸ਼ਾ ਕੀਤੀ ਜਾਂਦੀ ਰਹੇਗੀ ਔਰ ਬਾਕੀ ਜਿਹੜੇ ਸ਼ਰਾਰਤੀ ਅਨਸਰ ਹੈ ਜਾਂ ਗੈਂਗਸਟਰਸ ਹੈ, ਉਹਨਾਂ ਨੂੰ, ਜਿਹੜੇ ਵੀ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ।
ਠੀਕ ਹੈ ਜੀ। ਸ਼ਹੀਦ Amritpal Singh ਨੇ ਆਪਣੀ ਲਾਈਨ ਆਫ ਡਿਊਟੀ ਤੇ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ crime ਦੇ ਅਗੇਂਸਟ ਲੜਦੇ ਹੋਏ, ਤੇ punjab police ਡਿਪਾਰਟਮੈਂਟ ਨੂੰ ਸ਼ਹੀਦ ਅੰਮ੍ਰਿਤਪਾਲ ਤੇ ਮਾਣ ਹੈ। Punjab police ਡਿਪਾਰਟਮੈਂਟ ਵੱਲੋਂ ਇੱਕ ਪਰਿਵਾਰ ਨੂੰ ਸਹਿਯੋਗ ਰਾਸ਼ੀ ਵਜੋਂ 1 ਕਰੋੜ ਰੁਪਇਆ punjab police ਡਿਪਾਰਟਮੈਂਟ ਵੱਲੋਂ ਤੇ 1 ਕਰੋੜ ਰੁਪਇਆ punjab ਸਰਕਾਰ ਵੱਲੋਂ ਜੋ ਐਕਸ ਗ੍ਰਾਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹਰ ਸ਼ਹੀਦ ਮੁਲਾਜ਼ਮ ਨੂੰ, ਉਹ ਟੋਟਲ 2 ਕਰੋੜ ਰੁਪਇਆ, ਨਾਲ ਇੱਕ ਸਰਕਾਰੀ ਨੌਕਰੀ ਉਹ ਪਰਿਵਾਰ ਦੇ ਨਾਲ ਸਹਿਯੋਗ ਵਜੋਂ ਐਜ ਏ punjab police ਡਿਪਾਰਟਮੈਂਟ ਦੇ ਸ਼ਹੀਦ ਦੇ ਪਰਿਵਾਰ ਦਾ ਧਿਆਨ ਰੱਖਣ ਵੱਲੋਂ ਦਿੱਤੀ ਜਾਏਗੀ। ਤੇ ਪੂਰਾ punjab police ਡਿਪਾਰਟਮੈਂਟ ਸ਼ਹੀਦ ਅੰਮ੍ਰਿਤਪਾਲ ਦੀ ਸ਼ਹਾਦਤ ਤੇ ਮਾਣ ਕਰਦਾ ਤੇ ਨਾਲ ਹੀ ਹਮੇਸ਼ਾ ਦਿਨ ਰਾਤ ਪਰਿਵਾਰ ਦੇ ਨਾਲ ਖੜਦਾ ਹੈ, ਖੜੇਗਾ।
ਰਾਣੇ ਦੀ ਕੀ ਸਥਿਤੀ ਹੈ ਜੀ?
ਦੂਸਰੇ ਪਾਸੇ ਸੁਖਵਿੰਦਰ ਰਾਣਾ ਦੀ ਗੱਲ ਕੀਤੀ ਜਾਵੇ ਤਾਂ ਬੀਤੇ ਕੱਲ੍ਹ ਵੀ ਪੁਲਿਸ ਦੀਆਂ ਅਲੱਗ-ਅਲੱਗ ਟੀਮਾਂ ਵੱਲੋਂ ਵੱਡੇ ਪੱਧਰ ਤੇ ਨਾਕੇਬੰਦੀ ਕੀਤੀ ਗਈ, ਜੰਗਲਾਂ ਦੀ ਛਾਣਬੀਣ ਕੀਤੀ ਗਈ, ਹਾਲੇ ਤੱਕ ਕੁਛ ਹੱਥ ਲੱਗਾ?
ਜੀ, ਜਦੋਂ ਫੜਿਆ ਜਾਏਗਾ ਤੁਹਾਨੂੰ ਇਨਫੋਰਮ ਕੀਤਾ ਜਾਏਗਾ। ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ, ਸਾਡੀ ਬਹੁਤ ਸਾਰੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਉਹਨੂੰ ਜਲਦੀ ਫੜ ਲਿੱਤਾ ਜਾਏਗਾ।
ਸਰ, ਤਿੰਨ ਲੋਕ ਜਾ ਰਹੇ ਆ ਉਸ ਨੂੰ ਗ੍ਰਿਫਤਾਰ ਕਰਨ ਵਾਸਤੇ, ਕੋਈ ਇਨਪੁਟ ਸੀਗਾ ਔਰ ਕੋਈ ਤਿਆਰੀ ਨਹੀਂ ਸੀਗੀ ਇਸੇ ਤਰ੍ਹਾਂ ਹੀ?
ਹਾਂਜੀ।
ਸਰ, ਇਨਪੁਟ ਮਿਲਿਆ ਕਿ ਉਸ ਕੋਲ ਕੋਈ ਵੈਪਨ ਹੈ ਔਰ ਕੋਈ ਤਿਆਰੀ ਨਹੀਂ ਸੀਗੀ, ਲਗਾ ਇਸ ਤਰ੍ਹਾਂ ਤਿੰਨ ਲੋਕ ਚਲੇ ਜਾਵੇ ਉਹ।
ਇਸ ਦੇ ਬਾਰੇ ਡਿਟੇਲ, ਤਿੰਨ ਗਏ, ਚਾਰ ਗਏ, ਪੰਜ ਗਏ, ਉਹ ਜਿਹੜੀ ਡਿਟੇਲ ਸੀਗੀ ਉਹ ਮੈਂ ਤੁਹਾਨੂੰ ਵੱਖਰੇ ਤੌਰ ਤੇ ਸ਼ੇਅਰ ਕਰ ਦਾਂਗਾ। ਇਸ ਟਾਈਮ ਆ ਟਾਈਮ ਠੀਕ ਨਹੀਂ ਹੈਗਾ ਜਿਸ ਤੇ ਆਪਾਂ ਗੱਲ ਕਰ ਰਹੇ ਤੇ ਨਾਲ ਆਧੀ ਅਧੂਰੀ ਇਨਫੋਰਮੇਸ਼ਨ ਨਾਲ ਤੁਸੀਂ ਕੁਐਸਚਨ ਕਰੋਗੇ ਤਾਂ ਠੀਕ ਨਹੀਂ ਹੈਗਾ।
ਸਰ, ਹੁਣ ਲਾਸਟ ਜੋ ਹਾਲ ਤੱਕ ਉਹਨੂੰ ਫੜਨ ਲਈ ਪ੍ਰਯਾਸ ਕੀਤੇ ਗਏ ਸਰ, ਉਹਦੇ ਵਿੱਚ
ਤੇ ਸਾਡੀ ਟੀਮਸ ਲੱਗੀਆਂ ਹੋਈਆਂ ਹੈਗੀਆਂ ਤੇ ਅਸੀਂ ਜਲਦ ਫੜ ਲਾਂਗੇ। ਬਾਕੀ ਜਦੋਂ ਫੜਿਆ ਜਾਏਗਾ ਤੁਹਾਨੂੰ ਅਪਡੇਟ ਕਰਾਂਗੇ।
Thank you.